ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਅੱਜ ਅਸੀਂ ਤੁਹਾਨੂੰ ਗੁਰਦੀਪ ਸਿੰਘ ਦੀ ਕਹਾਣੀ ਸੁਣਾਉਂਦੇ ਹਾਂ। ਗੁਰਦੀਪ ਸਿੰਘ ਮਾਪਿਆਂ ਦੇ ਘਰ ਇਕਲੌਤਾ ਹੀ ਲੜਕਾ ਸੀ। ਚੰਗੀ ਜ਼ਮੀਨ ਜਾਇਦਾਦ ਸੀ, ਬਹੁਤ ਵਧੀਆ ਸਰਦੇ ਪੁੱਜਦੇ ਪਰਿਵਾਰ ਵਾਲੇ ਸੀ। ਗੁਰਦੀਪ ਸਿੰਘ ਦੇ ਮਾਤਾ ਰਾਜਸਥਾਨ ਤੋਂ ਸੀ। ਗੁਰਦੀਪ ਸਿੰਘ ਦੇ ਨਾਨਾ ਨਾਨੀ, ਮਾਮਾ ਮਾਮੀ ਸਾਰੇ ਰਾਜਸਥਾਨ ਵਿੱਚ ਰਹਿੰਦੇ ਸਨ। ਉੱਥੇ ਉਹਨਾਂ ਦਾ ਚੰਗਾ ਕਾਰੋਬਾਰ ਸੀ। ਗੁਰਦੀਪ ਸਿੰਘ ਦੀਆਂ ਮਾਸੀਆਂ ਵੀ ਉੱਥੇ ਹੀ ਵਿਆਹੀਆਂ ਹੋਈਆਂ ਸਨ, ਚੰਗੇ ਜ਼ਿਮੀਂਦਾਰਾਂ ਦੇ ਘਰ। ਜਦੋਂ ਗਰਮੀਆਂ ਦੀਆਂ ਛੁੱਟੀਆਂ ਹੁੰਦੀਆਂ ਤਾਂ ਉਹ ਅਕਸਰ ਰਾਜਸਥਾਨ ਵਿੱਚ ਜਾਇਆ ਕਰਦਾ ਸੀ। ਗੁਰਦੀਪ ਨੂੰ ਰਾਜਸਥਾਨ ਏਰੀਆ ਬਹੁਤ ਵਧੀਆ ਲੱਗਦਾ ਸੀ, ਪਰ ਉਸ ਨੂੰ ਰਾਜਸਥਾਨ ਦਾ ਪਾਣੀ ਨਹੀਂ ਸੀ ਫਿੱਟ ਆਉਂਦਾ। ਇਸ ਕਰਕੇ ਉਹ ਬਿਮਾਰ ਹੋ ਜਾਂਦਾ ਸੀ। ਫਿਰ ਉਸ ਨੂੰ ਆਪਣੇ ਪਿੰਡ ਆਉਣਾ ਪੈਂਦਾ ਸੀ। ਗੁਰਦੀਪ ਨੂੰ ਸਾਰੇ ਬਹੁਤ ਪਿਆਰ ਕਰਦੇ ਸਨ, ਕਿਉਂਕਿ ਉਹ ਇੱਕ ਤਾਂ ਇਕਲੌਤਾ ਸੀ ਤੇ ਦੂਜਾ ਉਸ ਦਾ ਸੁਭਾਅ ਬੜਾ ਹਸਮੁਖ ਸੀ। ਗੁਰਦੀਪ ਦੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਉਹ ਡਾਕਟਰੀ ਦੀ ਡਿਗਰੀ ਕਰਨ ਲਈ ਚਲਾ ਗਿਆ। ਡਾਕਟਰੀ ਦੀ ਡਿਗਰੀ ਕਰਦੇ ਸਮੇਂ ਉਸ ਨੂੰ ਇੱਕ ਲੜਕੀ ਪਸੰਦ ਆ ਗਈ ਤੇ ਉਸ ਨੇ ਉਸ ਨਾਲ ਵਿਆਹ ਕਰਵਾ ਲਿਆ। ਗੁਰਦੀਪ ਦੇ ਮਾਂ-ਪਿਓ ਤੇ ਉਸ ਕੁੜੀ ਦੇ ਮਾਂ-ਪਿਓ ਇਸ ਵਿਆਹ ਲਈ ਰਾਜ਼ੀ ਨਹੀਂ ਸਨ। ਜਦੋਂ ਗੁਰਦੀਪ ਦੇ ਭੂਆ, ਫੁੱਫੜ, ਨਾਨਾ ਨਾਨੀ, ਮਾਮਾ ਮਾਮੀ, ਚਾਚਾ ਚਾਚੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬਹੁਤ ਨਾਰਾਜ਼ ਹੋਏ, ਕਿਉਂਕਿ ਗੁਰਦੀਪ ਉਹਨਾਂ ਦਾ ਇਕਲੌਤਾ ਪੁੱਤਰ ਸੀ। ਉਹ ਰੀਝਾਂ ਸੱਧਰਾਂ ਨਾਲ ਉਸ ਦਾ ਵਿਆਹ ਕਰਨਾ ਚਾਹੁੰਦੇ ਸਨ। ਵਿਆਹ ਕਰਵਾ ਕੇ ਆਪਣੇ ਘਰ ਗੁਰਦੀਪ ਨਾ ਆਇਆ ਤੇ ਬਾਹਰ ਹੀ ਰਹਿ ਕੇ ਘਰਦਿਆਂ ਨੂੰ ਮਨਾਉਣ ਲੱਗਾ। ਮਜਬੂਰਨ ਮਾਂ-ਪਿਓ ਨੂੰ ਇਕਲੌਤਾ ਹੋਣ ਕਰਕੇ ਪੁੱਤ ਦੀ ਜਿੱਦ ਅੱਗੇ ਝੁਕਣਾ ਪਿਆ, ਪਰ ਰਿਸ਼ਤੇਦਾਰਾਂ ਦੀ ਤਾਂ ਅਜੇ ਵੀ ਨਾਰਾਜ਼ਗੀ ਹੀ ਸੀ। ਜਦੋਂ ਗੁਰਦੀਪ ਨੂੰ ਘਰ ਲਿਆਂਦਾ ਤਾਂ ਉਸ ਲੜਕੀ ਬਾਰੇ ਪੁੱਛਿਆ ਤਾਂ ਪਤਾ ਲੱਗਾ ਕਿ ਉਹ ਛੋਟੀ ਜਾਤ ਨਾਲ ਸੰਬੰਧ ਰੱਖਦੀ ਸੀ। ਗੁਰਦੀਪ ਉੱਚੀ ਜਾਤ ਨਾਲ ਸੰਬੰਧ ਰੱਖਦਾ ਸੀ। ਇਹ ਗੱਲ ਉਸ ਦੀ ਮਾਂ ਨੂੰ ਚੰਗੀ ਨਾ ਲੱਗੀ। ਜਦੋਂ ਇਹ ਗੱਲ ਮਾਂ-ਪਿਓ ਰਿਸ਼ਤੇਦਾਰਾਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਨੀਵੀਂ ਜਾਤ ਨਾ ਮਿਟਣ ਵਾਲੀ ਲਕੀਰ ਦਿਲ ਦਿਮਾਗਾਂ ਵਿੱਚ ਖਿੱਚ ਲਈ। ਗੁਰਦੀਪ ਦੇ ਘਰ ਵਾਲੀ ਜਦੋਂ ਕੋਈ ਚੀਜ਼ ਬਣਾਉਂਦੀ ਤਾਂ ਉਸਦੇ ਮਾਂ-ਪਿਓ ਖਾਣ ਤੋਂ ਨਫ਼ਰਤ ਕਰਦੇ। ਗੁਰਦੀਪ ਦੇ ਘਰ ਵਾਲੀ ਗਰਮ ਸੁਭਾਅ ਵਾਲੀ ਹੀ ਸੀ। ਗੁਰਦੀਪ ਦੇ ਘਰ ਵਿੱਚ ਲੜਾਈ ਕਲੇਸ਼ ਰਹਿਣ ਲੱਗ ਪਿਆ। ਗੁਰਦੀਪ ਨੇ ਆਪਣੇ ਮਾਂ-ਪਿਓ ਅਤੇ ਪਤਨੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਲੜਾਈ ਕਲੇਸ਼ ਵੱਧਦਾ ਹੀ ਜਾ ਰਿਹਾ ਸੀ। ਇੱਕ ਦਿਨ ਲੜਾਈ ਕਲੇਸ਼ ਇੰਨਾ ਵੱਧ ਗਿਆ ਕਿ ਗੁਰਦੀਪ ਦੀ ਪਤਨੀ ਨੇ ਫਾਹਾ ਲੈ ਕੇ ਆਪਣੀ ਜਾਨ ਗਵਾ ਲਈ। ਉਸ ਨੇ ਆਪਣੀ ਜ਼ਿੰਦਗੀ ਨੂੰ ਅਲਵਿਦਾ ਕਹਿ ਦਿੱਤਾ ਅਤੇ ਮਰਨ ਤੋਂ ਪਹਿਲਾਂ ਇੱਕ ਪੱਤਰ ਵੀ ਲਿਖਿਆ, ਗੁਰਦੀਪ, ਤੂੰ ਤੇ ਤੇਰੇ ਮਾਂ-ਪਿਓ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ। ਤੁਹਾਨੂੰ ਇਸ ਜਨਮ ਤਾਂ ਕੀ, ਅਗਲੇ ਜਨਮ ਵੀ ਨਹੀਂ ਛੱਡਾਂਗੀ। ਗੁਰਦੀਪ ਦੇ ਘਰਦਿਆਂ ਕੋਲ ਪੈਸੇ ਦਾ ਜ਼ੋਰ ਹੋਣ ਕਰਕੇ ਜ਼ਿਆਦਾ ਕਾਨੂੰਨੀ ਕਾਰਵਾਈ ਨਾ ਹੋ ਸਕੀ। ਕੁਝ ਟਾਈਮ ਬਾਅਦ ਗੁਰਦੀਪ ਨੇ ਕਿਹਾ ਕਿ ਇਸ ਵਾਰ ਤੁਸੀਂ ਮੇਰਾ ਵਿਆਹ ਆਪਣੀ ਮਰਜ਼ੀ ਮੁਤਾਬਕ ਹੀ ਕਰ ਦਿਓ, ਮੈਂ ਹੁਣ ਬਿਲਕੁਲ ਵੀ ਨਹੀਂ ਬੋਲਾਂਗਾ। ਗੁਰਦੀਪ ਦਾ ਵਿਆਹ ਹੋ ਗਿਆ। ਇਸ ਵਾਰ ਸਭ ਰਿਸ਼ਤੇਦਾਰ ਨੇ ਮਿਲ ਕੇ ਗੁਰਦੀਪ ਦਾ ਵਿਆਹ ਧੂਮ-ਧਾਮ ਨਾਲ ਕੀਤਾ। ਸ਼ੁਰੂ-ਸ਼ੁਰੂ ਵਿੱਚ ਉਸ ਨੂੰ ਆਪਣੀ ਪਹਿਲੀ ਪਤਨੀ ਦੇ ਸੁਪਨੇ ਆਉਣ ਲੱਗ ਪਏ। ਫਿਰ ਉਸ ਨੂੰ ਇੰਝ ਲੱਗਦਾ ਜਿਵੇਂ ਉਹ ਉਸ ਦੇ ਕਮਰੇ ਵਿੱਚ, ਉਸ ਦੇ ਘਰੇ ਤੁਰੀ ਫਿਰਦੀ ਦਿਖਾਈ ਦੇਣ ਲੱਗ ਪਈ। ਉਸ ਨੂੰ ਉਸ ਦੇ ਭੁਲੇਖੇ ਪੈਣ ਲੱਗ ਪਏ। ਗੁਰਦੀਪ ਦੇ ਵਿਆਹ ਤੋਂ ਬਾਅਦ ਉਸ ਦੇ ਨਾਨਕੇ ਪਰਿਵਾਰ ਨੇ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਬੁਲਾਇਆ। ਉਹ ਉਹਨਾਂ ਨੂੰ ਮਿਲਣ ਲਈ ਆਪਣੀ ਗੱਡੀ ਵਿੱਚ ਚੱਲ ਪਏ। ਘਰੋਂ ਚੱਲਣ ਤੋਂ ਬਾਅਦ ਰਸਤੇ ਵਿੱਚ ਗੱਡੀ ਦਾ ਟਾਇਰ ਪੰਚਰ ਹੋ ਗਿਆ ਅਤੇ ਕੁਝ ਦੂਰ ਚੱਲਣ ਤੋਂ ਬਾਅਦ ਐਕਸੀਡੈਂਟ ਹੋਣ ਕਰਕੇ ਰੋਡ 'ਤੇ ਭਾਰੀ ਜਾਮ ਲੱਗਿਆ ਹੋਇਆ ਸੀ। ਗੁਰਦੀਪ ਨੂੰ ਰਸਤੇ ਵਿੱਚ ਹੀ ਕਾਫੀ ਹਨੇਰਾ ਹੋ ਚੁੱਕਿਆ ਸੀ। ਕੁਝ ਮਿੰਟ ਚੱਲਣ ਤੋਂ ਬਾਅਦ ਇੱਕ ਔਰਤ ਇੱਕ ਬੱਚੇ ਨਾਲ ਗੱਡੀ ਰੋਕਣ ਲਈ ਹੱਥ ਦੇਣ ਲੱਗ ਪਈ। ਦੂਜੀ ਪਤਨੀ ਗੁਰਦੀਪ ਦੀ ਬਹੁਤ ਧਾਰਮਿਕ ਖਿਆਲਾਂ ਵਾਲੀ ਸੀ। ਦੂਸਰੀ ਪਤਨੀ ਦੇ ਕਹਿਣ 'ਤੇ ਗੁਰਦੀਪ ਨੇ ਉਹਨਾਂ ਨੂੰ ਗੱਡੀ ਵਿੱਚ ਬਿਠਾ ਲਿਆ। ਗੁਰਦੀਪ ਨੇ ਅਜੇ ਗੱਡੀ ਤੋਰੀ ਹੀ ਸੀ, ਗੱਡੀ ਦੇ ਪਿੱਛੇ ਬੈਠੀ ਉਹ ਔਰਤ ਅਤੇ ਉਹ ਬੱਚੇ ਨੇ ਹੋਰ ਆਵਾਜ਼ਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੂੰ ਸ਼ੀਸ਼ੇ ਵਿੱਚ ਆਪਣੀ ਪਹਿਲੀ ਪਤਨੀ ਦਾ ਚਿਹਰਾ ਵਿਖਾਈ ਦਿੱਤਾ। ਉਹ ਇੱਕਦਮ ਬਹੁਤ ਘਬਰਾ ਗਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੀ ਦੂਜੀ ਪਤਨੀ ਬਾਣੀ ਪੜ੍ਹਨ ਲੱਗ ਪਈ ਤੇ ਗੁਰਦੀਪ ਨੇ ਇੱਕਦਮ ਗੱਡੀ ਰੋਕ ਲਈ। ਗੁਰਦੀਪ ਉਸ ਤੋਂ ਮਾਫ਼ੀਆਂ ਮੰਗਣ ਲੱਗ ਪਿਆ ਤੇ ਪਹਿਲੀ ਪਤਨੀ ਨੇ ਉੱਚੀ-ਉੱਚੀ ਪਾਠ ਕਰਨਾ ਸ਼ੁਰੂ ਕਰ ਦਿੱਤਾ। ਬਾਣੀ ਦੀ ਸ਼ਕਤੀ ਅੱਗੇ ਉਹ ਉਹਨਾਂ ਦਾ ਕੁਝ ਨਾ ਵਿਗਾੜ ਪਾਈ। ਬਾਣੀ ਦੀ ਆਵਾਜ਼ ਸੁਣ ਕੇ ਉਹ ਆਤਮਾ। ਗੁਰੂਆਂ ਦੀ ਬਾਣੀ ਅੱਗੇ ਕੋਈ ਵੀ ਨੈਗੇਟਿਵ ਪਾਵਰ ਕੁਝ ਵੀ ਨਹੀਂ ਕਰ ਸਕਦੀ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।